ਬੱਚਿਆਂ ਵਾਂਗੂ ਕਿ ਜਿਹੜੇ ਪਿਓ ਥਾਣੇਦਾਰ ਲੱਗਿਆ ਤੇ ਲੜਾਈਆਂ ਝਗੜੇ ਡੈਡੀ ਦੇ ਸਿਰ ਤੇ ਕੀਤੇ ਨੇ ਜੇ ਕੀਤੇ ਨੇ ਤਾਂ ਸ਼ਾਇਦ ਮਿਲੀ ਤੁਹਾਨੂੰ ਪਾਪਾ ਦੇ ਸਿਰ ਤੋਂ ਨਹੀਂ ਵੀਰੇ ਮੇਰਾ ਮਤਲਬ ਜੇ ਤੁਸੀਂ ਸਹੀ ਗੱਲ ਕਰਾਂ ਤਾਂ ਸ਼ਾਇਦ ਮੈਂ ਅੱਜ ਇਸ ਪੋਡਕਾਸਟ ਰਹੀ ਪੁਲਿਸ ਬਾਰੇ ਵੀ ਇੱਕ ਚੀਜ਼ ਤੁਹਾਨੂੰ ਪੱਕਾ ਜਾਹਰ ਕਰ ਪਾਉਂਗਾ ਮੇਰੇ ਫਾਦਰ ਦੀ ਜਿਹੜੀ ਜੌਬ ਸੀਗੀ ਉਹ ਉਹਨਾਂ ਵੇਲੇ ਪਾਪਾ ਮਤਲਬ ਪੁਰਾਣੀ ਪੁਲਿਸਿੰਗ ਜਿਹਨੂੰ ਆਪਾਂ ਕਹਿੰਦੇ ਨੇ ਉਦੋਂ ਦੀ ਡੈਡ ਦੀ ਗਵਰਨਮੈਂਟ ਜੌਬ ਸੀਗੀ ਪਾਪਾ 72 ਚ ਆਈ ਥਿੰਕ ਭਰਤੀ ਹੋਏ ਸੀ ਪਾਪਾ 72 ਦੇ ਵਿੱਚ ਪਾਪਾ ਦੀ ਜੌਬ ਹੋਈ ਸੀ ਤਾਂ ਉਹਨਾਂ ਵਿਲੇਂ ਚ ਲੈਂਡਲਾਈਨ ਫੋਨ ਨਹੀਂ ਸੀ ਜਾਂ ਘਰਾਂ ਦੇ ਵਿੱਚ ਸਹੂਲਤਾਂ ਨਹੀਂ ਸੀ ਸਾਡੇ ਬਰਤ ਤੋਂ ਬਾਅਦ ਜਦੋਂ ਰੱਬ ਨਾ ਕਰੇ ਕਦੇ ਕੋਈ ਦੁੱਖ ਸੁੱਖ ਹੋਣਾ ਜਾਂ ਕਿ ਬੱਚਾ ਬਿਮਾਰ ਹੋਣਾ ਤਾਂ ਪਾਪਾ ਇਹ ਨਹੀਂ ਪਤਾ ਹੁੰਦਾ ਸੀ ਵੀ ਡਿਊਟੀ ਲੱਗੀ ਕਿੱਥੇ ਹੋਈ ਹੈ ਮਤਲਬ ਕਹਿੰਦਾ ਮਤਲਬ ਉਹ ਕਿ ਹੁਣ ਤਾਂ ਮੋਬਾਈਲ ਫੋਨ ਆ ਗਏ ਕੁਝ ਜਦੋਂ ਪੇਜਰ ਚੱਲਿਆ ਪਹਿਲਾ ਤੁਹਾਨੂੰ ਪਤਾ ਹੋਣਾ ਸ਼ਾਇਦ ਪੇਜਰ ਚੱਲਿਆ ਤਾਂ ਸਾਡੇ ਫੈਮਿਲੀ ਨੂੰ ਸੁੱਖ ਦਾ ਸਾਹ ਆਇਆ ਸੀ ਕਿ ਪੇਜਰ ਤੇ ਆਪਾਂ ਕਮ ਸੇ ਕਮ ਔਰ ਸਾਡੀ ਫੈਮਿਲੀ ਨੇ ਹਰ ਪੁਲਿਸ ਮਲਾਜ਼ਮ ਨੂੰ ਕਿਉਂਕਿ ਘਰ ਤੱਕ ਮਲਾਜ਼ਮ ਪਹੁੰਚ ਹੀ ਨਹੀਂ ਪਹੁੰਦੇ ਸੀ ਘਰਾਂ 'ਚ ਲੈਣ ਲਾਈਨ ਫੋਨ ਨਹੀਂ ਸੀ ਸ਼ਾਇਦ ਉਹਨਾਂ ਯਾਦਾ ਗਵਾ ਉਦੋਂ ਕੋਈ ਕਿਸੇ ਨੂੰ ਨੰਬਰ ਦਿੰਦਾ ਸੀ ਤਾਂ ਨਾਲ ਪੀਪੀ ਲਿਖਾ ਦਿੰਦੇ ਸੀ ਮਤਲਬ ਦਾ ਮਤਲਬ ਕਿ ਗਵਾਂਡੀਆਂ ਦਾ ਨੰਬਰ ਆ ਜੀ ਤਾਂ ਫਿਰ 10 ਮਿੰਟ ਬਾਅਦ ਕਰਿਓ ਸੀ ਬਲਾਕ ਕਿ ਲਿਆਉਣੇ ਹੈਗੇ ਆ ਤਾਂ ਅੱਜ ਲੋਕ ਠੀਕ ਇਸ ਚੀਜ਼ ਨਾਲ ਸuffer ਕੀਤਾ ਪਰ ਮੇਰੇ ਫਾਦਰ ਸਾਹਿਬ ਇਸ ਚੀਜ਼ ਦੇ ਬਿਲਕੁਲ ਆਪੋਜੀਟ ਸੀਗੇ ਉਹ ਬਹੁਤ ਅੜਵ ਸੁਭਾਅ ਦੇ ਸੀਗੇ ਮੈਂ ਸ਼ਾਇਦ ਪਿਛਲੇ ਪੋਡਕਾਸਟ ਦੇ ਸੇ ਪਾਪਾ ਡਰਿੰਕ ਵੀ ਕਰਦੇ ਸੀ ਮੈਂ ਪਿਛਲੇ ਪੋਡਕਾਸਟ ਵਿੱਚ ਵੀ ਕਿਹਾ ਸੀ ਉਹਨਾਂ ਦਾ ਬਸ ਇੱਕੋ ਹੀ ਹੁੰਦਾ ਸੀ ਕਿ ਮੇਰੇ ਗੇਟ ਤੇ ਤੇਰਾ ਲੰਬਾ ਨਹੀਂ ਹੋਣਾ ਚਾਹੀਦਾ ਤੇ ਔਰ ਅਸੀਂ ਅੱਜ ਵੀ ਕਹਿੰਦੇ ਆ ਕਿ ਅੱਜ ਵੀ ਉਹ ਕੰਗੂਰਾ ਮਾਰਦੇ ਜਾਂ ਮਤਲਬ ਗੁੱਸੇ ਹੁੰਦੇ ਆ ਅੱਜ ਵੀ ਅਸੀਂ ਸਮਝੰਨੇ ਆ ਤੇ ਔਰ ਬਾਪੂ ਜੀ ਦਾ ਇਹ ਹੁੰਦਾ ਸੀ ਕਿ ਮਤਲਬ ਮਾੜੀ ਜੀ ਵੀ ਕੋਈ ਗੱਲ ਉਹਨਾਂ ਨੂੰ ਪਤਾ ਲੱਗਣੀ ਜਾਂ ਬਾਈਕਾਂਸ ਕਦੇ ਮੈਂ ਤੁਹਾਨੂੰ ਹੋਰ ਵੀ ਕਿਤੇ ਮਾੜਾ ਮੋਟਾ ਕਿਤੇ ਚੌ ਵੀ ਆਪਾਂ ਉੱਤੇ ਖੜੇ ਕੀ ਕਰਦੇ ਸੀ ਆਪਣਾ ਮਤਲਬ ਹੀ ਨਹੀਂ ਬਣਦਾ ਖੜਨ ਦਾ ਸੋ ਥੋੜਾ ਜਿਹਾ ਉਲਟ ਸੀਗਾ ਮਤਲਬ ਅੱਲਾ ਸ਼ਰੀ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਉਹ ਪੁੱਠਾ ਕੰਮ ਸੀਗਾ ਵੀ ਜੋ ਇੱਕ ਪਿਓ ਪੰਜਾਬੀ ਕਲਚਰ ਹੈ ਵੀ ਜੁੱਤੀ ਵਰਦੀ ਸੀ ਪੂਰੀ ਤਾਂ ਉਹ ਆਪਣੇ ਬਰੀ ਹੈ ਬੜੇ ਮਨ ਚ ਸਵਾਲ ਨੇ ਬਾਈ ਮੈਂ ਜਿਹੜੇ ਤੁਹਾਡੇ ਕੋਲ ਪੁੱਛੂੰਗਾ ਪਿਛਲਾ ਪੋਡਕਾਸਟ ਹੋਇਆ ਜੀ ਮੈਨੂੰ ਬਹੁਤ ਲੋਕਾਂ ਨੇ ਕਿਹਾ ਕਿ ਤੇਰਾ ਅੱਜ ਤੱਕ ਦਾ ਬੈਸਟ ਪੋਡਕਾਸਟ ਜਿਹੜਾ ਉਹ ਤੂੰ ਕੀਤਾ ਜੀ ਤੁਹਾਨੂੰ ਕੀ ਰਿਸਪੌਂਸ ਆਇਆ ਤੁਹਾਨੂੰ ਲੋਕਾਂ ਦਾ ਕੀ ਰਿਸਪੌਂਸ ਆਇਆ ਤੁਹਾਨੂੰ ਮਾਰਕੀਟ ਚੋਂ ਕੀ ਸੁਣਨ ਨੂੰ ਮਿਲਿਆ ਕਿਵੇਂ ਤੁਹਾਨੂੰ ਕਿਵੇਂ ਲੱਗਿਆ ਸਭ ਤੋਂ ਪਹਿਲਾਂ ਵੀਰੇ ਮ ਮਤਲਬ ਸਮਝ ਵਿੱਚ ਮੇਰੇ ਆਈ ਮੈਨੂੰ ਬ੍ਰਦਰ ਐਵੇਂ ਲੱਗਦਾ ਹੁੰਦਾ ਸੀ ਪਹਿਲਾਂ ਲਾਈਫ ਵਿੱਚ ਕਿ ਮੈਂ ਤੇ ਇੱਕ ਇੱਕ ਐਗਜ਼ਾਮਪਲ ਨਾਲ ਸਮਝਾਉਣਾ ਮੰਨ ਲਓ ਮੈਂ ਕਦੇ ਕਿਸੇ ਦੇ ਘਰ ਗਿਆ ਤੇ ਮੈਂ ਉੱਥੋਂ ਕੋਈ ਕਦੇ ਉੱਥੋਂ ਮੈਨੂੰ ਇੱਕ ਆकांत ਸਮਾਂ ਮਿਲ ਗਿਆ ਖਾਲੀ ਸਮਾਂ ਮਿਲ ਗਿਆ ਕਿ ਕੈਮਰੇ ਲੱਗੇ ਤੇ ਉਹਨਾਂ ਘਰ ਬੋਰੀ 'ਚ ਖੁੱਲੇ ਪੈਸੇ ਪਏ ਆ ਤੇ ਜੇ ਮੈਂ ਪੈਸੇ ਨਹੀਂ ਚੱਕੇ ਉੱਥੋਂ ਨਹੀਂ ਕੁਝ ਕੱਢਿਆ ਤਾਂ ਮੈਨੂੰ ਲੱਗਦਾ ਸੀ ਸ਼ਾਇਦ ਐਵੇਂ ਕੋਈ ਇਨਸਾਨ ਨਹੀਂ ਕੱਢੂਗਾ ਔਰ ਐਵੇਂ ਦੁਨੀਆ ਦਾ ਹਰ ਸ਼ਖਸ ਹੁੰਦਾ ਮੈਨੂੰ ਲੱਗਦਾ ਮੈਂ ਆਪਣੀ ਵਡਿਆਈ ਨਹੀਂ ਕਰ ਰਿਹਾ ਹਰ ਇਨਸਾਨ ਮੋਸਟ ਪ੍ਰੋਬਬਲੀ ਐਵੇਂ ਦਾ ਹੀ ਹੁੰਦਾ ਉਹ ਦੁਨੀਆ ਨੂੰ ਉਸੇ ਨਜ਼ਰੀਏ ਨਾਲ ਦੇਖਦਾ ਜਿਵੇਂ ਦਾ ਉਹ ਇਨਸਾਨ ਆਪ ਹੁੰਦਾ ਅਗਰ ਉਹਨੇ ਕੋਈ ਗਲਤ ਕੰਮ ਨਹੀਂ ਕੀਤਾ ਤਾਂ ਉਹਨੂੰ ਲੱਗਦਾ ਕੋਈ ਨਹੀਂ ਕਰ ਸਕਦਾ ਅਗਰ ਉਹਨੇ ਕੋਈ ਮਾੜਾ ਕਰਮ ਕੀਤਾ ਤਾਂ ਉਹਨੂੰ ਸਾਰੇ ਠੱਗ ਚੋਰ ਲੱਗਦੇ ਹੈਨਾ ਤਾਂ ਮੈਨੂੰ ਵੀ ਆ ਹੀ ਲੱਗਦਾ ਸੀ ਕਿ ਯਾਰ ਜਿਵੇਂ ਮੈਂ ਸੋਚਦਾ ਵੀ ਯਾਰ ਸੋਸਾਇਟੀ ਕਦੇ ਜੱਜ ਨਹੀਂ ਕਰਦੀ ਬੰਦੇ ਨੂੰ ਬਾਹਰੀ ਦੇਖ ਰੇਖ ਤੋਂ ਕਿਉਂਕਿ ਮੈਂ ਕਦੇ ਨਹੀਂ ਜੱਜ ਕਰਦਾ ਫੋਰ ਐਗਜ਼ਾਮਪਲ ਜਿਵੇਂ ਆਪਣੇ ਲੁਧਿਆਣੇ ਸਨਵੀਅੂ ਮਾਰਕੀਟ ਆ ਚਲੋ ਮੈਂ ਕਿਸੇ ਦਾ ਜ਼ਿਕਰ ਨਹੀਂ ਕਰਦਾ ਪਰ ਮੈਂ ਅਕਸਰ ਦੇਖਦਾ ਕਿ ਆਪਾਂ ਉੱਥੇ ਬੈਠੇ ਆ ਉੱਥੇ ਹਰ ਸ਼ਹਿਰ ਦਾ ਅੱਛਾ ਅੱਛਾ ਰਹੀਸ ਬੰਦੇ ਆਉਂਦੇ ਆ ਹਨਾ ਜਿਹੜੇ ਪੋਲਿਟਿਸ਼ੀਅਨਸ ਆਉਂਦੇ ਆ ਤਾਂ ਕਈ ਲੋਕ ਬੈਠੇ ਹੁੰਦੇ ਆ ਜਦੋਂ ਬੰਦਾ ਨੰਗਦਾ ਚਾਰ ਉਹਦੇ ਨਾਲ ਗਨਮੈਨ ਆ ਜਾਂ ਉਹਦੇ ਬਾਡੀਗਾਰਡ ਆ ਠੀਕ ਆ ਉਹ ਫੋਰਡ ਕਰਦਾ ਉਹਨੇ ਰੱਖਿਆ ਆਪਣੇ ਲੋਕਾਂ ਚ ਆਮ ਤਰ ਤੌਰ ਤੇ ਉਹ ਫੁਗਰਾ ਜਾ ਰਹੇ ਉਹ ਫਲਾਨਾ ਯਾਰ ਤਾਂ ਮੈਨੂੰ ਹੁੰਦਾ ਸੀ ਯਾਰ ਮੈਂ ਕਦੇ ਅੱਜ ਤੱਕ ਕਦੇ ਕਿਸੇ ਬੰਦੇ ਨੂੰ ਜੱਜ ਨਹੀਂ ਕਰਦਾ ਤੇ ਨਾ ਹੀ ਮੈਂ ਕੋ ਉਹਦੇ ਬਾਰੇ ਟਿੱਪਣੀ ਕਿਸਣਾ ਠੀਕ ਸਮਝਦਾ ਮੈਨ ਅਗਰ ਕੋਈ ਬੰਦਾ ਕੁਝ ਵੀ ਕਰ ਰਿਹਾ ਤਾਂ ਉਹਦਾ ਆਪਣਾ ਹੈ ਉਹ ਚ ਮੈਂ ਮੈਨੂੰ ਕੋਈ ਹੱਕ ਨਹੀਂ ਮੈਂ ਕਿ ਮੈਂ ਫੁਕਰਾ ਹੈ ਬਦਤਮੀਜ਼ ਹੈ ਮੈਨੂੰ ਕੀ ਲੋੜ ਸਮਝਦੇ ਹੋ ਤਾਂ ਮੈਂ ਜੇ ਕੋਈ ਕਾਰ ਸੱਚੀ ਉਹ ਰੈਸਟ ਡਰਾਈਵਿੰਗ ਕਰ ਰਿਹਾ ਉਹ ਤਾਂ ਆਬਵੀਅਸਲੀ ਵੀਰੇ ਗੱਲ ਹੈ ਮੈਂ ਇੱਕ ਨਾਰਮਲ ਗੱਲ ਕਰਦਾ ਮੈਂ ਇੱਕ ਇੱਕ ਲਾਈਫ ਸਟਾਈਲ ਦੀ ਗੱਲ ਕਰਦਾ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜੇ ਸੱਚੀ ਚ ਕੋਈ ਮਾੜਾ ਵੀ ਹੈ ਤਾਂ ਉਹਨੂੰ ਮਾੜਾ ਨਹੀਂ ਕਹਿਣਾ ਕਿਉਂ ਨਹੀਂ ਕਹਿਣਾ ਅਗਰ ਕੋਈ ਹੈ ਤਾਂ ਉਹ ਉਹ ਪਹਿਲੀ ਗੱਲ ਤਾਂ ਜਿਹੜੀ ਚੀਜ਼ ਵੀਰੇ ਜਿਹੜੀ ਚੀਜ਼ ਮਾੜੀ ਆ ਮੇਰੇ ਕਹਿਣ ਜਾਂ ਨਾ ਕਹਿਣਾ ਉਹ ਸਿੱਧ ਨਹੀਂ ਹੋਣੀ ਜਿਹੜੀ ਚੀਜ਼ ਮਾੜੀ ਆ ਮਾੜੀ ਹੀ ਰਹਿਣੀ ਹੈ ਤਮੇ ਇਹ ਕਹਿਆ ਰਿਹਾ ਸੀਗਾ ਕਿ ਮੈਂ ਕਦੇ ਕਿਸੇ ਨੂੰ ਦੇਖ ਕੇ ਜੱਜ ਨਹੀਂ ਕੀਤਾ ਕਿ ਹਾਂ ਉਹ ਬੰਦੇ ਨਾਲ ਬਾਡੀਗਾਰਡ ਜਾ ਰਹੇ ਤਾਂ ਮੈਂ ਨਹੀਂ ਕਿਹਾ ਯਾਰ ਮਤਲਬ ਵੀ ਮੈਂ ਵੀ ਫੁਕਰਾ ਤੇ ਉਲਟਾ ਮੈਂ ਕਹਿੰਦਾ ਯਾਰ ਆਪਾਂ ਕਾਫੀ ਪੀ ਰਿਹਾ ਕਿ ਆਪਣੇ ਟੇਬਲ 'ਚ ਲੱਤ ਮਾਰ ਰਿਹਾ ਕਿ ਉਹ ਬੰਦਾ ਆਪਾਂ ਨੂੰ ਕੁਝ ਕਹਿ ਰਿਹਾ ਆਪਣੇ ਨਾਲ ਉਹਦਾ ਕੋਈ ਰਣਾ ਨੇ ਆ ਰਿਹਾ ਜਾ ਰਿਹਾ ਤਾਂ ਮੈਨੂੰ ਮੈਂ ਨਹੀਂ ਜੱਜ ਕਰਦਾ ਸੀ ਕਿਸੇ ਨੂੰ ਤਾਂ ਮੈਨੂੰ ਸੀ ਸ਼ਾਇਦ ਲੋਕ ਸਾਰੇ ਨਹੀਂ ਜੱਜ ਕਰਦੇ ਬਟ ਆਫਟਰ ਦਾ ਪੋਡਕਾਸਟ ਜੋ ਤੁਹਾਡਾ ਸਵਾਲ ਸੀਗਾ ਮੈਨੂੰ ਬੜੇ ਲੋਕਾਂ ਨੇ ਕਿਹਾ ਕਿ ਬ੍ਰਦਰ ਜਦ ਤੱਕ ਅਸੀਂ ਤੁਹਾਡਾ ਪੋਡਕਾਸਟ ਨਹੀਂ ਦੇਖਿਆ ਸੀ ਜਿਵੇਂ ਮੇਰਾ ਬਿਜ਼ਨਸ ਪ੍ਰੋਫਾਈਲ ਆ ਸਕਿਉਰਿਟੀ ਕੰਪਨੀ ਐ ਪਲੱਸ ਫਿਲਮ ਫਿਲਮ ਲਾਈਨ ਦਾ ਬਿਜ਼ਨਸ ਕਰਦਾ ਮਾਡਲਸ ਐਕਟਰਸ ਨਾਲ ਰਹਿਣਾ ਤਾਂ ਲੋਕਾਂ ਨੂੰ ਐ ਲੱਗਦਾ ਸੀ ਕਿ ਯਾਰ ਇਹ ਬੰਦਾ ਵੀ ਮਤਲਬ ਰੌਣਕ ਮੇਲੇ ਵਾਲੀ ਦੁਨੀਆ ਵਾਲਾ ਜਿਹਨੂੰ ਆਪਾਂ ਕਹਿ ਦਈਏ ਵੀ ਕਲੱਬ ਨਾਈਟਸ ਵਿੱਚ ਮਤਲਬ ਕਲੱਬਾਂ ਚ ਜਾਂਦਾ ਮਤਲਬ ਜਿਵੇਂ ਮੇਰਾ ਮੈਨੂੰ ਅਕਸਰ ਆਪਣੇ ਸਕਿਉਰਿਟੀ ਕਰਕੇ ਜਾਣਾ ਪੈਂਦਾ ਤਾਂ ਲੋਕਾਂ ਨੂੰ ਸੀ ਵੀ ਇਹ ਵੀ ਬੰਦਾ ਐਵੇਂ ਦੀ ਹੋਏਗਾ ਜਿਵੇਂ ਆਮ ਸੋਸਾਇਟੀ ਚ ਆਪਾਂ ਲੋਕਾਂ ਨੂੰ ਮਤਲਬ ਉਹਦੇ ਬਾਹਰੀ ਤੌਰ ਤੇ ਜੱਜ ਕਰਦੇ ਆ ਬੰਦੇ ਦੀ ਐਵੇਂ ਦੀ ਲਾਈਫ ਹੋਏਗੀ ਜਿਵੇਂ ਆਪਾਂ ਅਸਿਊਮ ਕਰ ਲੰਨੇ ਬੰਦੇ ਨੂੰ ਸੋਸਾਇਟੀ ਨੂੰ ਤੇ ਜਿਵੇਂ ਸਾਡੇ ਮਹਾਪੁਰਚਾਂ ਮਤਲਬ ਇਸ ਚੀਜ਼ ਨੂੰ ਮੈਂ ਦੱਸਦਾ ਸਾਡੇ ਗ੍ਰੰਥਾਂ ਵਿੱਚ ਵੀ ਲਿਖਿਆ ਗਿਆ ਕਿ ਐਵੇਂ ਨਹੀਂ ਕਰਨਾ ਚਾਹੀਦਾ ਜਿਵੇਂ ਮਹਾਰਾ ਇੱਕ ਬਾਣੀ ਦੇ ਵਿੱਚ ਲਿਖਦੇ ਆ ਮਹਾਪੁਰਚ ਲਿਖਦੇ ਨੇ ਕਿ ਦੇਖ ਪੇਖ ਮਤ ਦੇਖੀਏ ਪੋਚ ਲੀ ਜੀਏ ਗਿਆਨ ਮੋਲ ਕਰੋ ਤਲਵਾਰ ਕਾ ਪੜਾ ਰਹਨੇ ਦੋ ਮਿਆਨ ਉਹ ਕਹਿੰਦੇ ਬੰਦੇ ਦਾ ਦੇਖ ਪੇਖ ਮਤ ਨੇ ਦੇਖੋ ਦੇਖ ਮਤਲਬ ਦਿਖਦਾ ਕਿਵੇਂ ਆ ਪੇਖ ਮਤਲਬ ਪਹਿਰਾਵਾ ਬੰਦੇ ਦਾ ਕਦੇ ਜੱਜ ਨਾ ਕਰੋ ਅੰਦਰੋਂ ਤਲਵਾਰ ਦੇਖੋ ਮਿਆਨ ਨਾ ਦੇਖੋ ਵੀ ਉਹਦੇ ਮੋਤੀ ਲੱਗੇ ਆ ਜਾਂ ਮਲਮਲ ਦੀ ਉਹਦੇ ਤੇ ਕੋਈ ਕੱਪੜ ਮਤਲਬ ਤੁਹਾਡੇ ਪੌਡਕਾਸਟ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਨ ਤੋਂ ਬਾਅਦ ਇੱਕ ਨਵੀਂ ਚੀਜ਼ ਸਿੱਖਣ ਨੂੰ ਮਿਲੀ ਕਿ ਸੋਸਾਇਟੀ ਬਹੁਤ ਜੱਜ ਕਰਦੀ ਹੈ ਬੰਦੇ ਨੂੰ ਮਤਲਬ ਉਹਦੇ ਬਾਹਰੀ ਤੌਰ ਤੇ ਭਾਈ ਤੁਸੀਂ ਗੱਲ ਕੀਤੀ ਫਾਦਰ ਦੀ ਆਪਣੇ ਕਿ ਤੁਹਾਡੀ ਫਾਦਰ ਵੱਲੋਂ ਜਿਹੜੀ ਅਬਰਿੰਗ